ਗੱਲ ਇਹ ਹੈ ਜੀ ਵੀ ਲੋਕ ਸਭਾ ਦਾ- ਦਾ ਜਿਹੜਾ ਇਲੈਕਸ਼ਨ ਚੱਲ ਰਿਹਾ ਦੋ ਹਜ਼ਾਰ ਚੌਵੀ ਦਾ, ਇੱਕ ਜੂਨ ਨੂੰ ਪੰਜਾਬ 'ਚ ਵੋਟਾਂ ਪੈਣੀਆਂ। ਚੌਦਾਂ ਤਰੀਕ ਤੱਕ ਅਪਲਾਈ ਕਰਨ ਦਾ ਸਮਾਂ ਸੀਗਾ ਨੋਮੀਨੇਸ਼ਨ, ਔਰ ਕਰਮਜੀਤ ਅਨਮੋਲ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ, ਉਹਨੇ ਕੱਲ੍ਹ ਅਪਲਾਈ ਕੀਤਾ ਔਰ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਉਹ ਐਸਸੀ ਨਹੀਂਗਾ। ਉਹਦੇ ਲਈ ਮੈਂ ਸੁਬਾਹ ਚੋਣ ਕਮਿਸ਼ਨ ਨੂੰ ਵੀ, ਅਸੀਂ ਕੱਲ੍ਹ ਵੀ ਸਾਡੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਨੇ ਪੰਜਾਬ ਦੇ ਚੋਣ ਕਮਿਸ਼ਨ ਨੂੰ ਇਹ ਸ਼ਿਕਾਇਤ ਕੀਤੀ ਹੈ ਔਰ ਅੱਜ ਅਸੀਂ ਇੱਥੇ ਰਿਟਰਨਿੰਗ ਅਫਸਰ ਨੂੰ ਵੀ ਇਹ ਸ਼ਿਕਾਇਤ ਦਰਜ ਕਰਾਈ ਹੈ ਕਿ ਸਾਨੂੰ ਇਹਦਾ ਜਿਹੜਾ ਇਹਦੀ ਫਾਈਲ ਦੇ ਵਿੱਚ ਲੱਗਾ ਹੋਇਆ ਸਰਟੀਫਿਕੇਟ ਹੈ, ਉਹਦੀ ਤਸਦੀਕਸ਼ੁਦਾ ਕਾਪੀ ਦਿੱਤੀ ਜਾਵੇ। ਔਰ ਜਿਹੜੇ ਇੱਥੇ ਰਿਟਰਨਿੰਗ ਅਫਸਰ ਆ ਡੀਸੀ ਸਾਹਿਬ, ਸਾਨੂੰ ਸਵੇਰ ਦੇ ਬਹਾਈ ਬੈਠੇ ਆ, ਹੁਣ ਚਾਰ ਵੱਜਣ ਵਾਲੇ ਆ, ਹੁਣ ਸਾਨੂੰ ਕਹਿੰਦੇ ਜੀ ਸਰਟੀਫਿਕੇਟ ਦੀ ਕਾਪੀ ਨਹੀਂ ਦੇ ਸਕਦੇ। ਸਾਨੂੰ ਇਹ ਖਦਸ਼ਾ ਹੈ ਕਿ ਇਹ ਸਰਕਾਰ ਦੇ ਦਬਾਅ ਹੇਠ ਸਾਨੂੰ ਸਰਟੀਫਿਕੇਟ ਦੀ ਕਾਪੀ ਨਹੀਂ ਦਿੰਦੇ, ਕਿਉਂਕਿ ਡੋਮ ਜਾਤੀ ਦਾ ਸਰਟੀਫਿਕੇਟ ਇਹਨਾਂ ਨੇ ਲਾਇਆ ਔਰ ਸਕੂਲ ਰਿਕਾਰਡ ਦੇ ਵਿੱਚ ਵੀ ਸਾਨੂੰ ਪਤਾ ਲੱਗਾ ਕਿ ਸਕੂਲ ਦੇ ਵਿੱਚ ਜਦੋਂ ਬੱਚਾ ਦਾਖਲ ਹੁੰਦਾ ਪਹਿਲੀ ਚ, ਪਹਿਲੀ ਤੋਂ ਪੰਜਵੀਂ ਤੱਕ, ਅੱਗੇ ਛੇਵੀਂ ਤੋਂ ਅੱਠਵੀਂ ਤੱਕ, ਅੱਠਵੀਂ ਨੌਵੀਂ ਤੋਂ ਬਾਰ੍ਹਵੀਂ ਤੱਕ, ਉੱਥੇ ਸਾਨੂੰ ਪਤਾ ਲੱਗਾ ਹੈ ਕਿ ਉੱਥੇ ਮਰਾਸੀ ਜਾਤ ਲਿਖੀ ਹੋਈ ਹੈ ਔਰ ਮਰਾਸੀ ਜਾਤ ਆ ਜਿਹੜੀ ਬੀਸੀ ਕੈਟਾਗਰੀ ਚ ਆਉਂਦੀ ਹੈ। ਪੰਜਾਬ ਦਾ ਜਿਹੜਾ ਗਜਟ ਹੈ ਜਾਤਾਂ ਦਾ, ਉਹਦੇ ਚ ਉਹ ਬੀਸੀ ਕੈਟਾਗਰੀ ਚ ਆਉਂਦਾ ਹੈ। ਸੋ ਪਹਿਲਾਂ ਵੀ ਸਦੀਕ ਸਾਹਿਬ ਇੱਥੋਂ ਮੇਲਾ ਲੁੱਟ ਕੇ ਲੈ ਗਏ, ਅੱਜ ਇਹ ਤਿੰਨ ਸੌ ਕਿਲੋਮੀਟਰ ਤੋਂ ਦੂਰੋਂ ਲਿਆ ਕੇ, ਚੰਡੀਗੜ੍ਹੋਂ ਲਿਆ ਕੇ ਸਾਡੇ ਫਰੀਦਕੋਟ ਹਲਕੇ ਵਿੱਚ ਇਹਨੂੰ ਖੜ੍ਹਾ ਕਰਤਾ। ਔਰ ਅਸੀਂ ਸਾਰੇ ਪੰਜਾਬ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਜਿਹੜੇ ਸਾਡੇ ਰਿਜ਼ਰਵ ਹਲਕੇ ਆ, ਉੱਥੇ ਜੇ ਜਿੱਥੇ ਵੀ ਸ਼ੱਕ ਆ ਸਾਨੂੰ, ਅਸੀਂ ਉਹਨਾਂ ਦੇ ਸਰਟੀਫਿਕੇਟ ਦੀ ਤਸਦੀਕਸ਼ੁਦਾ ਕਾਪੀ ਮੰਗਾਂਗੇ। ਔਰ ਮੈਂ ਮੋਰਚੇ ਦੇ ਵਿੱਚ ਅਸੀਂ ਜਾਅਲੀ ਸਰਟੀਫਿਕੇਟਾਂ ਦੀ ਲੜਾਈ ਬੜਾ ਲੰਮਾ ਸਮਾਂ ਲੜੀ ਹੈ। ਮੈਂ ਅੱਜ ਤੁਹਾਨੂੰ ਦ- ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਸਾਰੇ ਪੰਜਾਬ ਨੂੰ ਕਿ ਮਰਾਸੀ ਜਿਹੜੀ ਕਾਸਟ ਹੈ, ਉਹ ਬੀਸੀ ਕੈਟਾਗਰੀ ਚ ਆਉਂਦੀ ਆ, ਸਾਡੇ ਕੋਲੇ ਗਜਟ ਹੈ। ਇਸ ਲਈ ਇਹ ਐਸਸੀ ਕੈਟਾਗਰੀ ਦਾ ਸਰਟੀਫਿਕੇਟ ਜਾਅਲੀ ਬਣਾ ਕੇ ਇਹ ਇਲੈਕਸ਼ਨ ਲੜ ਰਹੇ ਆ ਔਰ ਇਹਦੀ ਤਫਤੀਸ਼ ਹੋਣੀ ਚਾਹੀਦੀ ਹੈ। ਮੈਂ ਪੰਜਾਬ ਸਰਕਾਰ ਨੇ ਤਾਂ ਕਰਨੀ ਕੀ ਹੈ, ਕਿਉਂਕਿ ਮੁੱਖ ਮੰਤਰੀ ਦਾ ਇਹ ਕੈਂਡੀਡੇਟ ਹੈ। ਅਸੀਂ ਅਸੀਂ ਅਹ, ਜਿਹੜਾ ਹੈਗਾ ਚੀਫ ਇਲੈਕਸ਼ਨ ਕਮਿਸ਼ਨਰ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਤੁਹਾਡੇ ਇੱਥੇ ਅਬਜ਼ਰਵਰ ਵੀ ਬਿਠਾਏ ਆ, ਉਹਨਾਂ ਨੇ ਵੀ ਸਾਨੂੰ ਨਿਆਂ ਨਹੀਂ ਦਵਾਇਆ, ਕਿਉਂਕਿ ਅਸੀਂ ਮੰਗਦੇ ਸੀ ਇਹਦੀ ਸਰਟੀਫਿਕੇਟ ਦੀ ਤਸਦੀਕਸ਼ੁਦਾ ਕਾਪੀ ਸਾਨੂੰ ਦੇ ਦਿਓ, ਅਸੀਂ ਲਿਖ ਕੇ ਦਿੱਤਾ ਔਰ ਅੱਜ ਤਾਂ ਅਜੇ ਤੱਕ ਸਾਨੂੰ ਆ ਚਾਰ ਵੱਜ ਗਏ, ਹੁਣ ਸਾਨੂੰ ਜਵਾਬ ਦਿੱਤਾ। ਸੋ ਬੇਨਤੀ ਹੈ ਪੰਜਾਬ ਵਾਸੀਓ, ਖਾਸ ਕਰਕੇ ਲੋਕ ਸਭਾ ਹਲਕਾ ਫਰੀਦਕੋਟ ਦੇ ਵਾਸੀਆਂ ਨੂੰ ਬੇਨਤੀ ਕਰਦਾ, ਮੇਰੇ ਨਾਲ ਗਗੜਾ ਸਾਹਿਬ ਵੀ ਖੜੇ ਆ, ਕਿ ਅਸੀਂ ਇਹਨਾਂ ਲੋਕਾਂ ਤੋਂ ਛੁਟਕਾਰਾ ਪਾਈਏ। ਪਹਿਲਾਂ ਵੀ ਸਦੀਕ ਸਾਹਿਬ ਮੇਲਾ ਲੁੱਟ ਕੇ ਲੈ ਗਏ ਜਾਅਲੀ ਸਰਟੀਫਿਕੇਟ ਲਾ ਕੇ ਇੱਥੋਂ, ਹੁਣ ਫੇਰ ਕਰਮਜੀਤ ਅਨਮੋਲ ਇੱਥੇ ਜਾਅਲੀ ਸਰਟੀਫਿਕੇਟ ਲਾ ਕੇ ਇੱਥੇ ਇਲੈਕਸ਼ਨ ਲੜ ਰਿਹਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਅਵਤਾਰ ਸਿੰਘ ਸਹੋਤਾ, ਆਜ਼ਾਦ ਉਮੀਦਵਾਰ ਲੋਕ ਸਭਾ ਹਲਕਾ ਫਰੀਦਕੋਟ ਤੋਂ ਲੋਕਲ ਕੈਂਡੀਡੇਟ ਆ ਮੈਂ। ਸੋ ਬੇਨਤੀ ਆ ਤੁਹਾਨੂੰ ਸਾਰੇ ਪੰਜਾਬ ਵਾਸੀਆਂ ਨੂੰ, ਲੋਕ ਸਭਾ ਹਲਕਾ ਫਰੀਦਕੋਟ ਵਾਲਿਆਂ ਨੂੰ ਕਿ ਤੁਸੀਂ ਤੁਸੀਂ ਅੱਜ ਜਾਗੋ ਔਰ ਜਾਗੋ, ਕਿਉਂਕਿ ਇਹ ਜਾਲੀ ਸਰਟੀਫਿਕੇਟ ਲਾ ਕੇ ਪਹਿਲਾਂ ਸਦੀਕ ਸਾਹਿਬ ਵੀ ਇਲੈਕਸ਼ਨ ਲੜ ਗਏ ਔਰ ਅੱਜ ਇਹ ਕਰਮਜੀਤ ਅਨਮੋਲ ਇਲੈਕਸ਼ਨ ਲੜ ਰਿਹਾ। ਸੋ ਮੈਂ ਦੁਬਾਰਾ ਫਿਰ ਬੇਨਤੀ ਕਰਦਾ ਕਿ ਆਜ਼ਾਦ ਉਮੀਦਵਾਰ ਅਵਤਾਰ ਸਿੰਘ ਸਹੋਤਾ ਲੋਕਲ ਸੀ ਔਰ ਤੁਹਾਡੀਆਂ ਮੰਗਾਂ ਜਿਹੜੀਆਂ ਹਰ ਵਾਰੀ ਮੇਲਾ ਲੁੱਟ ਕੇ ਲੈ ਜਾਂਦੇ ਬਾਹਰੋਂ ਆ ਕੇ ਕੈਂਡੀਡੇਟ। ਸੋ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ, ਤੁਸੀਂ ਮੇਰੇ ਕੋਲੇ ਆਏ। ਪੰਜਾਬ ਦੇ ਲੋਕਾਂ ਦੀ ਆਵਾਜ਼ ਆ ਜਿਹੜੀ ਇਹ ਜਾਲੀ ਜਾਲਸਾਜ਼ੀ, ਅਸੀਂ ਜਾਲੀ ਸਰਟੀਫਿਕੇਟਾਂ ਦੀ ਲੜਾਈ ਪਿਛਲੇ ਲੰਮੇ ਸਮੇਂ ਤੋਂ ਬੜੀ ਲੜ ਰਹੇ ਹਾਂ। ਸੋ ਅੱਜ ਫੇਰ ਇਹ ਜਾਲੀ ਸਰਟੀਫਿਕੇਟ ਬਣਾ ਕੇ ਇੱਕ ਉਮੀਦਵਾਰ ਸਾਡੇ ਫਰੀਦਕੋਟ ਹਲਕੇ ਤੋਂ ਲੋਕ ਸਭਾ ਦਾ ਇਲੈਕਸ਼ਨ ਲੜ ਰਿਹਾ। ਸਰਟੀਫਿਕੇਟ ਨਹੀਂ ਮਿਲਦਾ ਜੀ, ਅਸੀਂ ਉਹਦੀ ਜਾਂਚ ਕਰਾਵਾਂਗੇ। ਅਸੀਂ ਸਕੂਲ ਰਿਕਾਰਡ ਵੀ ਇਹਨਾਂ ਨੂੰ ਕਹਿੰਦੇ ਆ ਵੀ ਮੰਗਾਓ ਔਰ ਅਸੀਂ ਸਰਕਾਰ ਨੂੰ, ਸਰਕਾਰ ਨੇ ਤਾਂ ਕਰਨਾ ਕੀ ਹੈ, ਅਸੀਂ ਤਾਂ ਹਾਈ ਕੋਰਟ ਦੇ ਜੱਜਾਂ ਨੂੰ ਕਹਿੰਦੇ ਆ ਕਿ ਇਹਨਾਂ ਦਾ ਜਿਹੜਾ ਸਕੂਲ ਰਿਕਾਰਡ ਮੰਗਾਓ। ਸਕੂਲ ਰਿਕਾਰਡ ਦੇ ਵਿੱਚ ਵੇਖੋ, ਉੱਥੇ ਜਾਤ ਮਰਾਸੀ ਲਿਖੀ ਹੈ, ਸਾਨੂੰ ਪਤਾ ਲੱਗ ਗਿਆ। ਸਰ ਜੀ, ਅੱਜ ਸਾਡੀ ਮੀਟਿੰਗ ਸੀ, ਸਕਰੂਟਨੀ ਸੀ ਕਾਗਜ਼ਾਂ ਦੀ। ਅਸੀਂ ਅੱਜ ਉਹਨੇ ਕੱਲ ਅਪਲਾਈ ਕੀਤਾ, ਅੱਜ ਅਸੀਂ ਆਬਜੈਕਸ਼ਨ ਰੇਜ ਕੀਤਾ। ਕੋਈ ਵੱਡੀ ਗੱਲ ਥੋੜੀ ਹੈ ਜੀ ਇਹ।